ਕੇਂਦਰ ਸਰਕਾਰ ਵੱਲੋਂ ਜਿਹੜੀਆਂ ਮੋਦੀ ਸਾਹਿਬ ਵੱਲੋਂ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਨੂੰ ਦੇਖਦੇ ਹੋਏ ਭਾਰਤ ਵਾਸੀਆਂ ਨੂੰ ਚੌਵੀ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ, ਸਾਨੂੰ ਮੋਦੀ ਸਾਹਿਬ 'ਤੇ ਬੜਾ ਮਾਣ ਹੈ, ਕਿਉਂਕਿ ਮੋਦੀ ਸਾਹਿਬ ਨੇ ਪਹਿਲਾਂ ਵੀ ਜਿਹੜੀਆਂ ਸਕੀਮਾਂ ਦਿੱਤੀਆਂ ਨੇ ਉਹ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਢੰਗ ਨਾਲ ਚੱਲ ਰਹੀਆਂ ਨੇ। ਹਰ ਵਰਗ ਨੂੰ ਉਹਨਾਂ ਸਕੀਮਾਂ ਦਾ ਜਿਹੜਾ ਲਾਭ ਹੈ ਉਹ ਮਿਲਦਾ ਆ ਰਿਹਾ। ਹੁਣ ਵੀ ਜਿਹੜੀਆਂ ਮੋਦੀ ਸਾਹਿਬ ਨੇ ਚੌਵੀ ਗਰੰਟੀਆਂ ਦਿੱਤੀਆਂ ਨੇ ਉਹ ਬਹੁਤ ਵਧੀਆ ਨੇ, ਹਰ ਵਰਗ ਦੇ ਹਿੱਤ ਦੇ ਵਿੱਚ ਨੇ, ਹਰੇਕ ਨੂੰ ਉਸ ਦੇ ਵਿੱਚ ਲਾਭ ਮਿਲੇਗਾ ਅਤੇ ਸਾਨੂੰ ਪੂਰਨ ਵਿਸ਼ਵਾਸ ਹੈ ਮੋਦੀ ਸਾਹਿਬ 'ਤੇ।
ਹੂੰ।
ਮੋਦੀ ਸਾਹਿਬ ਨੇ ਜੋ ਗਰੰਟੀਆਂ ਦਿੱਤੀਆਂ ਨੇ ਉਹ ਆਪਣੀਆਂ ਉਹਨਾਂ ਗਰੰਟੀਆਂ ਨੂੰ ਪੂਰਾ ਵੀ ਕਰਨਗੇ।
ਜੀ, ਕਿਹੜੀ ਕਿਹੜੀ ਗਰੰਟੀ ਤੁਹਾਨੂੰ ਵਧੀਆ ਲੱਗਦੀ ਹੈ?
ਮੋਦੀ ਸਾਹਿਬ ਦੀ ਇੱਕ ਗਰੰਟੀ ਤੇ ਇਹ ਹੈ ਵੀ ਜਿਹੜਾ ਗਰੀਬਾਂ ਨੂੰ ਅਨਾਜ ਹੈ, ਉਹਨਾਂ ਨੇ ਪੰਜ ਸਾਲ ਲਈ ਹੋਰ ਗਰੰਟੀ ਕੀਤੀ ਕਿ ਪੰਜ ਸਾਲ ਉਹਨਾਂ ਨੂੰ ਅਗਲੇ ਫਿਰ ਉਹ ਅਨਾਜ ਮਿਲਦਾ ਰਹੇਗਾ। ਇਨਫਰਾਸਟਰਕਚਰ ਨੂੰ ਹੋਰ ਬਿਹਤਰ ਵਧਾਉਣ ਬਣਾਉਣਗੇ, ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦਿੱਤਾ ਜਾਵੇਗਾ।
ਜੀ।
ਸਭ ਤੋਂ ਵੱਡਾ ਜਿਹੜਾ ਹੈਗਾ ਭਾਰਤ ਨੂੰ ਜਿਹੜਾ ਮਤਲਬ ਵਿਸ਼ਵ ਪੱਧਰ 'ਤੇ ਜਿਹੜੀ ਇਕੋਨਮੀ ਦੇ ਵਿੱਚ ਭਾਰਤ ਹੁਣ ਦਸਵੇਂ ਨੰਬਰ ਤੋਂ ਪੰਜਵੇਂ ਨੰਬਰ 'ਤੇ ਅਤੇ ਪੰਜਵੇਂ ਤੋਂ ਉਹਨਾਂ ਦੀ ਗਰੰਟੀ ਮੈਂ ਦੂਸਰੇ ਤੀਸਰੇ ਨੰਬਰ 'ਤੇ ਉਹਨੂੰ ਲਿਆਉਣ ਦੀ ਗਰੰਟੀ ਕਰਦੇ ਨੇ ਉਹ।
ਜੀ।
ਉਸ ਤੋਂ ਬਾਅਦ ਇਨਫਰਾਸਟਰਕਚਰ ਹੋ ਗਿਆ ਅਤੇ ਆਪਣਾ ਹੈਲਥ ਨੂੰ ਲੈ ਕੇ ਦੇਖੋ ਹਰ ਪਾਸੇ ਮਤਲਬ ਕਾਲਜ, ਯੂਨੀਵਰਸਿਟੀਆਂ, ਕਿੰਨੀਆਂ ਯੂਨੀਵਰਸਿਟੀਆਂ ਬਣ ਗਈਆਂ, ਕਿੰਨੇ ਮਤਲਬ ਏਅਰਪੋਰਟ ਨੇ, ਉਹਨਾਂ ਨੂੰ ਹੋਰ ਬਿਹਤਰ ਬਣਾਉਣ ਦੀਆਂ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ ਮੋਦੀ ਸਰਕਾਰ ਵੱਲੋਂ।
ਹੈਲਥ ਨੂੰ ਹੈਲਥ ਨੂੰ ਲੈ ਕੇ ਵੀ ਲਗਾਤਾਰ। ਜੀ। ਜੀ।
ਅਤੇ ਉਮੀਦ ਵੀ ਹੈ ਕਿ ਜੋ ਗਰੰਟੀਆਂ ਸਰਕਾਰ ਕਰਦੀ ਹੈ ਉਹਨਾਂ ਨੇ ਪਹਿਲਾਂ ਵੀ ਪੂਰੀਆਂ ਕੀਤੀਆਂ ਨੇ, ਪਹਿਲਾਂ ਵੀ ਹਰ ਸਕੀਮ ਦਾ ਲਾਭ ਹਰ ਵਰਗ ਨੂੰ ਮਿਲ ਰਿਹਾ ਅਤੇ ਹੁਣ ਵੀ ਸਾਨੂੰ ਉਮੀਦ ਹੈ ਕਿ ਜੋ ਗਰੰਟੀਆਂ ਸਰਕਾਰ ਨੇ ਕੀਤੀਆਂ ਨੇ ਇਹ ਇਹਨਾਂ ਆਪਣੀਆਂ 'ਤੇ ਗੱਲਾਂ 'ਤੇ ਪੂਰਾ ਉਤਰੂਗੀ ਸਰਕਾਰ।
ਜੀ, ਕੀ ਲੱਗਦਾ ਚੌਵੀ ਦੇ ਵਿੱਚ ਕਿਹੜੀ ਸਰਕਾਰ ਆਊਗੀ?
ਚੌਵੀ ਦੇ ਵਿੱਚ ਦੇਖੋ ਸਰਕਾਰ ਤਾਂ ਮੋਦੀ ਸਾਹਿਬ ਦੀ ਬਣਨੀ ਹੋਈ ਹੈ। ਅਸੀਂ ਵੀ ਪੰਜਾਬ ਤੋਂ ਬਿਲੋਂਗ ਕਰਦੇ, ਪੰਜਾਬ ਦੇ ਵਿੱਚ ਵੀ ਇਸ ਵਾਰ ਬਹੁਤ ਵਧੀਆ ਜਿਹੜਾ ਹੈਗਾ ਬੀਜੇਪੀ ਦਾ ਚੱਲ ਰਿਹਾ ਹੈਗਾ ਅਤੇ ਉਮੀਦ ਹੈ ਵੀ ਬੀਜੇਪੀ ਇੱਥੋਂ ਪੰਜ ਤੋਂ ਸੱਤ ਸੀਟਾਂ ਤਾਂ ਬੜੀ ਆਰਾਮ ਨਾਲ ਲੈ ਕੇ ਜਾਏਗੀ।
ਜੀ।
ਕੋਸ਼ਿਸ਼ ਸਾਡੀ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਮਿਲੇਗਾ, ਇਸ ਦੇ ਵਿੱਚ ਕਿਸਾਨਾਂ ਨੂੰ ਲਾਭ ਮਿਲ ਰਿਹਾ, ਉਹਨਾਂ ਨੂੰ ਛੇ ਹਜ਼ਾਰ ਰੁਪਏ ਜੋ ਸਾਲਾਨਾ ਮਿਲ ਰਿਹਾ ਹੈਗਾ, ਐਮ ਐਸ ਪੀ ਵਿੱਚ ਵਾਧਾ ਹੋਇਆ, ਹੋਰ ਤਾਂ ਸਾਰੀਆਂ ਮਤਲਬ ਹੈਗੇ ਨੇ, ਸਾਰਿਆਂ ਨੂੰ ਗਰੀਬਾਂ ਨੂੰ ਰੋਜ਼ ਬੇਰੁਜ਼ਗਾਰ ਨੂੰ ਰੋਜ਼ਗਾਰ ਮਿਲ ਰਿਹਾ।